ਨਿੱਤ ਨਵੀਂ ਹੁੰਦੀ ਰੋਜ਼ ਵਾਰਦਾਤ ਬਈ, ਕਿ ਕਿਸੇ ਨਾ ਕਿਸੇ ਦੀ ਕਹਿੰਦੇ ਡਾਂਗ ਖੜ ਗਈ। ਗੁਰੂ ਘਰੇ ਚੋਰੀ ਹੋ ਗਈ ਕੱਲ੍ਹ ਰਾਤ ਬਈ, ਹੋ ਚਰਚਾ ਮੋੜਾਂ ਤੇ ਇਹ ਆਮ ਹੋ ਗਿਆ। ਚਾਰ ਬੰਦੇ ਮਾੜੇ ਪਿੰਡ ਬਦਨਾਮ ਹੋ ਗਿਆ। ਚਾਰ ਬੰਦੇ ਮਾੜੇ ਪਿੰਡ ਬਦਨਾਮ ਹੋ ਗਿਆ। ਕਿ ਕਿਸੇ ਕੋਲੋਂ ਫੜੀਆਂ ਗਈਆਂ ਨੇ ਗੋਲੀਆਂ, ਕਿਸੇ ਕੋਲੋਂ ਭੁੱਕੀ ਦੀਆਂ 10 ਬੋਰੀਆਂ। ਉਹ ਕੁਝ ਬੰਦੇ ਕਹਿੰਦੇ ਨੇ ਸ਼ਰਾਬ ਵੇਚਦੇ, ਡਰ ਨਹੀਂਓ ਵੀਰੇ ਨੇ ਆਜ਼ਾਦ ਵੇਚਦੇ। ਹੁਣ ਨਸ਼ਿਆਂ ਦਾ ਕੰਮ ਸ਼ਰੇਆਮ ਹੋ ਗਿਆ। ਚਾਰ ਬੰਦੇ ਮਾੜੇ ਪਿੰਡ ਬਦਨਾਮ ਹੋ ਗਿਆ। ਚਾਰ ਬੰਦੇ ਮਾੜੇ ਪਿੰਡ ਬਦਨਾਮ ਹੋ ਗਿਆ। ਕਿ ਚੜ੍ਹਦੀ ਜਵਾਨੀ ਕਿਹੜੇ ਰਾਹ ਤੁਰ ਪਈ, ਕਈ ਮਾਵਾਂ ਦੀਆਂ ਕੁੱਖਾਂ ਹੋ ਗਈਆਂ ਨੇ ਸੁੰਨੀਆਂ। ਸਿਰਾਂ ਉੱਤੋਂ ਕਈਆਂ ਦੇ ਸੁਹਾਗ ਉੱਠ ਗਏ, ਰਹਿ ਗਈਆਂ ਨੇ ਸਿਰਾਂ ਤੇ ਸਫੇਦ ਚੁੰਨੀਆਂ। ਸੁਬ੍ਹਾ ਕਿੰਨੀ ਸੋਹਣੀ ਚੜ੍ਹੀ ਤੇ ਕੀ ਸ਼ਾਮ ਹੋ ਗਿਆ। ਚਾਰ ਬੰਦੇ ਮਾੜੇ ਪਿੰਡ ਬਦਨਾਮ ਹੋ ਗਿਆ। ਚਾਰ ਬੰਦੇ ਮਾੜੇ ਪਿੰਡ ਬਦਨਾਮ ਹੋ ਗਿਆ। ਵਾਹ ਜੀ, ਕਿਆ ਬਾਤ। ਬੇਨਤੀ ਹੈ ਇਹ, ਜੇ ਆਪਾਂ ਨਾ ਪਿੰਡ 'ਚ ਚਾਰ ਬੰਦੇ ਇਦਾਂ ਦੇ ਮਾੜੇ ਹੋਣ ਤਾਂ ਪੂਰਾ ਪਿੰਡ ਬਦਨਾਮ ਹੋ ਜਾਂਦਾ, ਜਾਂ ਸੁਸਾਇਟੀ 'ਚ ਇਦਾਂ ਦਾ ਕੋਈ ਨਸ਼ੇ ਪੱਤੇ ਵਾਲਾ ਵੀ ਹੋਵੇ ਤਾਂ ਸਾਰਾ ਪਿੰਡ ਬਦਨਾਮ ਹੋ ਜਾਂਦਾ। ਸੋ ਆਪਾਂ ਬੇਨਤੀ ਆ, ਜਿੰਨੇ ਮੇਰੇ ਭਰਾ ਨੇ, ਜਿੰਨੀਆਂ ਭੈਣਾਂ ਨੇ, ਸਾਰਿਆਂ ਨੇ ਬਚਣਾ ਇਹ ਚੀਜ਼ ਤੋਂ, ਕਿਉਂਕਿ ਲਾਉਣੇ ਵਾਲੇ ਬਹੁਤ ਹੁੰਦੇ ਨੇ, ਛਡਾਉਣੇ ਵਾਲਾ ਕੋਈ ਕੋਈ ਹੁੰਦਾ। ਧੰਨਵਾਦ ਜੀ, ਸ਼ੁਕਰੀਆ।